ਜੈ ਭੀਮ, ऐसा चाहूँ राज मैं, जहाँ मिले सबन को अन्न, छोट बड़े सब सम बसे, गुरु रविदास रहे प्रसन्न।
ਜੈ ਭਾਰਤ।
ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਸਾਡੇ ਦੋ ਉਹਨਾਂ ਮਹਾਰਹਿਬਰਾਂ ਦੀਆਂ ਨੀਤੀਆਂ, ਜਿਨ੍ਹਾਂ ਨੂੰ ਅੱਜ ਝਾੜੂ ਸਰਕਾਰ ਮਿੱਟੀ ਵਿੱਚ ਰੋਲ ਰਹੀ ਆ। ਮੈਂ ਡਾਕਟਰ ਰਾਜਕੁਮਾਰ MP Chabbewal ਜੋ ਉਸ ਨੂੰ ਚੈਲੰਜ ਕਰਦੀ ਆ ਕਿ ਜੇ ਤੂੰ ਵੀ ਇੱਕ ਗੁਰੂ ਰਵਿਦਾਸ ਮਹਾਰਾਜ ਦਾ ਪੋਤਾ, ਤਾਂ ਜੋ ਇਹ ਗੰਦੀਆਂ ਨੀਤੀਆਂ ਕਰ ਰਿਹਾ ਵੋਟਾਂ ਦੀ ਖਾਤਰ ਪਿੰਡਾਂ ਵਿੱਚ ਜਾ ਕੇ, ਇਹ ਗੰਦੀਆਂ ਨੀਤੀਆਂ ਜਿਹੜੀਆਂ ਆਪਣੀਆਂ ਬੰਦ ਕਰ ਦੇ। ਮੈਂ ਬਾਕੀ SHO ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ 2 ਮਹੀਨੇ ਤੋਂ ਸ਼ਾਇਦ ਇੱਕ ਭੁੰਗਾ ਦੀ ਪਿੰਡ ਦਾ ਕੇਸ ਇਹਨਾਂ ਕੋਲ ਆਇਆ, ਪਰ ਇਸਨੇ ਜੋ ਲੜਕਾ ਆ, ਉਸ ਨੂੰ ਬੁਲਾਇਆ ਨਹੀਂ ਔਰ ਦੂਸਰੀ ਪਾਰਟੀ ਜੋ ਉਸਦੀ ਕੁੱਟਮਾਰ ਕਰਕੇ ਗਈ ਆ, ਸ਼ਾਇਦ ਇਸਨੇ ਪੈਸੇ ਖਾਧੇ ਹੋਣਗੇ। ਮੈਂ ਐਡਵੋਕੇਟ ਕੁਲਵਿੰਦਰ ਮਾਨਾ ਭਾਜੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਇਸ ਨੂੰ ਫੋਨ ਕੀਤਾ, ਪਰ ਇਹ SHO ਜਿਹੜਾ ਉਸਦੇ ਕੰਨ ਤੇ ਜਰਾ ਤੱਕ ਜਿਹੜੀ ਆ ਜੂੰ ਕਦੇ ਸਰਕੀ ਨਹੀਂ। ਮੈਨੂੰ ਇਹ ਪਤਾ ਨਹੀਂ ਹੈਗਾ ਕਿ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਆ, ਇਹ ਕਿਸ ਤਰ੍ਹਾਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀ ਆ ਜਾਂ ਕਿ ਕਾਨੂੰਨ ਤੋਂ ਬਾਹਰ। ਜਿਸ ਤਰ੍ਹਾਂ ਅੱਜ ਸਾਡੇ ਕੋਲ ਪਿੰਡ ਮਾਨਾ ਦਾ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਦਾ ਮਸਲਾ, ਜਿਸ ਨੂੰ ਕਿ ਤਾਲੇ ਲਗਾ ਦਿੱਤੇ ਗਏ। ਕਿੰਨੀ ਸ਼ਰਮ ਦੀ ਗੱਲ ਆ। ਜਿੱਥੇ ਵੀ ਮੇਰੀ ਆਵਾਜ਼ MP doctor Raj Kumar ਸੁਣਦਾ ਹੋਏ, ਤਾਂ ਉਹ ਕੰਨ ਖੋਲ੍ਹ ਕੇ ਸੁਣ ਲੈ ਕਿ ਜੇਕਰ ਤੂੰ ਪਿਓ ਦਾ ਪੁੱਤ ਆ, ਤਾਂ ਉਹ ਜਿੰਦੇ ਖੁਲਵਾ ਦੇ ਜੋ ਤੂੰ ਲਗਾਏ ਆ। ਇਹ ਤੂੰ ਝਾੜੂ ਸਰਕਾਰ ਨੂੰ ਸਪੋਰਟ ਕਰਦਾ, ਨਾ ਕਿ ਆਪਣੇ SC ਸਮਾਜ ਨੂੰ। ਜੇਕਰ ਤੂੰ ਆਪਣੇ SC ਸਮਾਜ ਨੂੰ ਸਪੋਰਟ ਕਰਦਾ ਆ, ਤਾਂ ਏਦਾਂ ਦੀਆਂ ਗੰਦੀਆਂ ਨੀਤੀਆਂ ਬੰਦ ਕਰ ਦੇ। ਪਿੰਡ ਪਿੰਡ ਜਾ ਕੇ ਆਪਣੇ ਸਮਾਜ ਦੇ ਹਾਲਾਤ ਦੇਖ, ਉਹਨਾਂ ਗਰੀਬ ਪਰਿਵਾਰਾਂ ਦੇ ਹਾਲਾਤ ਦੇਖ। ਪਰ ਅਫਸੋਸ ਦੀ ਗੱਲ ਇਹ ਹੁੰਦੀ ਆ ਕਿ ਇਹ ਆਪਣੀਆਂ ਕੋਠੀ ਵਿੱਚ ਬੈਠਾ ਹੁੰਦਾ, ਜੇਕਰ ਇਸ ਨੂੰ ਕੋਈ ਮਿਲਣ ਜਾਂਦਾ ਤਾਂ ਇਹ ਕਹਿ ਦਿੰਦਾ ਆ ਕਿ ਉਹ ਤਾਂ ਦਿੱਲੀ ਗਏ ਹੋਏ ਆ। ਜੋ ਇਸ ਦਾ ਕੋਈ ਖਾਸ ਆਦਮੀ ਆ, ਉਸ ਨੂੰ ਹੀ ਮਿਲਦਾ। ਬਹੁਤ ਸਾਰੇ ਏਦਾਂ ਦੇ ਕੇਸ ਹੋਏ ਆ, ਪਰ ਜਿੱਥੇ ਵੀ ਖੜਦੀ ਆ, ਬਸਪਾ ਖੜਦੀ ਆ, ਨਾ ਕਿ ਝਾੜੂ, ਨਾ ਕਿ ਕਾਂਗਰਸ, ਨਾ BJP ਔਰ ਨਾ ਕਿ ਅਕਾਲੀ ਦਲ। ਮੈਂ ਜਿੰਨੇ ਵੀ ਮੇਰੇ ਇੱਥੇ ਵੀਰ ਭੈਣ ਆਏ ਹੋਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਇਸੇ ਤਰ੍ਹਾਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹ ਝਾੜੂ ਸਰਕਾਰ ਦਾ ਸੱਤਿਆਨਾਸ਼, ਪਰਦਾਫਾਸ਼ ਕਰਨਾ ਅੱਗੇ ਤੋਂ, ਤਾਂ ਕਿ 2027 ਵਿੱਚ ਇਸ ਨੂੰ ਆਪਾਂ ਹਾਰ ਦਾ ਮੂੰਹ ਦਿਖਾਲਣਾ ਆ, ਜਿਹੜਾ ਕਿ ਇਹਨਾਂ ਨੇ ਪੰਜਾਬ ਵਿੱਚ ਗੰਦ ਪਾ ਕੇ ਰੱਖਿਆ ਹੋਇਆ। ਹਰ ਜਗ੍ਹਾ ਸ਼ਰਾਬ ਦੇ ਠੇਕੇ, ਦੁਕਾਨਾਂ ਅਸੀਂ ਲੇਟ ਖੋਲ੍ਹਦੇ ਆ ਤੇ ਸ਼ਰਾਬ ਦੇ ਠੇਕੇ ਜਿਹੜੇ ਆ, ਉਹ 7 ਵਜੇ ਖੁੱਲ੍ਹ ਜਾਂਦੇ ਆ, ਜਿੱਥੇ ਕਿ ਸਾਡੇ ਸਮਾਜ ਦੇ ਲੋਕ ਹੀ ਸਵੇਰ ਤੋਂ ਲਾਈਨਾਂ ਵਿੱਚ ਲੱਗ ਜਾਂਦੇ ਆ ਤੇ ਇਹਨਾਂ ਨੇ ਸਾਡੇ ਜੋ ਸ਼ਰਾਬ ਦੇ ਵੋਟਾਂ ਦਾ ਖਿਲਾਰੀ ਹੋਈ ਭੁੱਖ, ਔਰ ਸਾਡੇ ਨੌਜਵਾਨ ਜਿਹੜੇ ਆ ਅੱਜ ਵੀ ਉਹ ਭੁੱਖ ਜਿਹੜੀ ਆ ਭੁਗਤ ਰਹੇ ਆ ਨਸ਼ਿਆਂ ਨੂੰ ਲੈ ਕੇ। ਜਿਹੜਾ ਕਿ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੀ ਆ ਕਿ ਪਿੰਡਾਂ ਵਿੱਚ ਇੰਨਾ ਨਸ਼ਾ ਵਿਕਦਾ ਆ, ਉਸ ਵੱਲ ਤਾਂ ਤੁਸੀਂ ਦੇਖਦੇ ਨਹੀਂ। ਜਦੋਂ ਕਿ ਸਾਡੇ ਧਾਰਮਿਕ ਸਥਾਨਾਂ ਦੀ ਗੱਲ ਹੁੰਦੀ ਆ, ਉੱਥੇ ਜਾ ਕੇ ਤੁਸੀਂ ਲੋਕ ਲਗਾ ਦਿੰਦੇ ਆ। ਜਿਨ੍ਹਾਂ ਨੂੰ ਤੁਸੀਂ ਫੜਨਾ ਆ, ਉਹਨਾਂ ਨੂੰ ਤੁਸੀਂ ਰਸਤੇ ਵਿੱਚ ਹੀ ਛੱਡ ਦਿੰਦੇ ਆ। ਕਿੰਨੀ ਸ਼ਰਮ ਦੀ ਗੱਲ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਬੇਨਤੀ ਕਰਦੀ ਆ ਕਿ ਜੇਕਰ ਤੁਸੀਂ 10 ਮਿੰਟ ਤੁਹਾਨੂੰ ਦਿੰਦੇ ਆ, 10 ਮਿੰਟ ਤੱਕ ਤੁਸੀਂ ਆਪਣਾ ਫੈਸਲਾ ਜਿਹੜਾ ਵਾਪਸ ਨਾ ਲਿਆ ਤਾਂ ਅਸੀਂ ਵੱਡਾ ਪ੍ਰੋਟੈਸਟ ਰੋਡ ਜਾਮ ਕਰਾਂਗੇ ਔਰ ਸਾਡਾ ਜਿਹੜਾ ਧਰਨਾ ਆ ਦਿਨ ਰਾਤ ਏਦਾਂ ਚੱਲੂਗਾ। ਜੈ ਭੀਮ! Bahujan Samaj Party! Bahujan Samaj Party! ਤਖਤ ਬਦਲ ਦਿਓ, ਤਾਜ ਬਦਲ ਦਿਓ!
ਬੇਈਮਾਨਾਂ ਦਾ ਰਾਜ ਬਦਲ ਦਿਓ!
ਤਖਤ ਬਦਲ ਦਿਓ, ਤਾਜ ਬਦਲ ਦਿਓ! जो आदमी सरकारी है,
वो ਜ਼ਮੀਨ ਹਮਾਰੀ ਹੈ।
जो बहुजन की बात करेगा,
वो दिल्ली में राज करेगा।
देश का नेता कैसा हो?
मायावती जैसी हो।
देश का नेता कैसा हो?
मायावती जैसी हो।
जय भीम! बाबा साहब के सम्मान में!
बीएसपी मैदान में!
गुरु घर के सम्मान में!
बीएसपी मैदान में!
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।